ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਘਰਾਂ ਦੇ ਵਿੱਚ ਕਟਰੂ ਬਛਰੂ ਜਾਂ ਤੁਸੀਂ ਬਰੀਡਰ ਤਿਆਰ ਕਰ ਰਹੇ ਹੋ ਬੱਕਰੀ ਦੇ ਬੱਚੇ, ਉਹਨਾਂ ਦੇ ਗਰੋਥ ਵਾਸਤੇ, ਉਹਨਾਂ ਦੇ ਹੱਡੀਆਂ ਦੇ ਵਿਕਾਸ ਵਾਸਤੇ। ਤਾਂ ਵੀਡੀਓ ਵਧੀਆ ਹੋਣ ਲੱਗੀ ਹੈ, ਗੌਰ ਨਾਲ ਵੇਖਿਓ। ਜਿਵੇਂ ਵੀਰੋ ਸਭ ਤੋਂ ਪਹਿਲਾਂ ਆ ਜਾਂਦੀ ਹੈ ਚੀਜ਼ ਵੀਰੋ ਕਵਰ ਸੀ। ਇਹ ਤੁਸੀਂ ਆਪਦੇ ਕਟੀਆਂ ਵੱਛੀਆਂ ਦੀ ਮਜ਼ਬੂਤ ਹੱਡੀਆਂ ਵਾਸਤੇ, ਉਹਨਾਂ ਦੇ ਗਰੋਥ ਵਾਸਤੇ ਤੇ ਉਹਨਾਂ ਦੀ ਹਾਈਟ ਵਧਾਉਣ ਵਾਸਤੇ, ਵਜ਼ਨ ਵਧਾਉਣ ਵਾਸਤੇ ਤੁਸੀਂ ਦੇ ਸਕਦੇ ਹੋ। ਇਹਦੀ ਡੋਜ਼ ਛੋਟੇ ਜਾਨਵਰ ਦੀ 5 ml ਹੈ। ਲਗਾਤਾਰ ਤੁਸੀਂ ਮਹੀਨਾ 2 ਮਹੀਨਾ ਦੇ ਸਕਦੇ ਹੋ। ਜੇ ਤੁਹਾਨੂੰ ਇਹ ਨਹੀਂ ਮਿਲਦੀ ਮਾਰਕੀਟ 'ਚੋਂ, ਫਿਰ ਤੁਸੀਂ ਆ ਬੋਵੀ ਟੌਪ CZS ਤੁਸੀਂ ਇਹ ਵੀ ਲੈ ਸਕਦੇ ਹੋ। ਇਹਦਾ ਵੀ ਸ਼ਾਨਦਾਰ ਰਿਜ਼ਲਟ ਹੈ। ਇਹ ਵੀ 3 ਤੋਂ 4 ml ਤੱਕ ਆਪਾਂ ਦੇ ਸਕਦੇ ਹਾਂ ਛੋਟੇ ਬੱਚਿਆਂ ਨੂੰ, ਜਿਨ੍ਹਾਂ ਦੇ ਬਾਡੀ ਵਿਕਾਸ ਤੇ ਉਹਨਾਂ ਦੀ ਹੱਡੀਆਂ ਮਜ਼ਬੂਤ ਤੇ ਉਹਦੀ ਜਿਹੜੀ ਮਿਨਰਲ, ਫਾਈਬਰ, ਵਿਟਾਮਿਨ ਦੀ ਘਾਟ ਹੈ ਵੀਰੋ, ਉਹ ਪੂਰੀ ਕਰਦੀ ਹੈ। ਇਹ ਦੋਏ ਚੀਜ਼ਾਂ ਜਿਹੜੇ ਮੇਰੇ ਵੀਰਾਂ ਨੇ ਵਰਤੀਆਂ ਹੋਈਆਂ ਨੇ, ਉਹ ਪਲੀਜ਼ ਕਮੈਂਟ ਕਰਕੇ ਦੱਸਣ ਕਿ ਕਿੰਨਾ ਕੁ ਵਧੀਆ, ਇਹਨਾਂ ਚੋਂ ਕਿਹੜੀ ਵਧੀਆ। ਫ੍ਰੀ 'ਚ ਜਾਣਕਾਰੀਆਂ ਵਾਸਤੇ ਪੇਜ ਨੂੰ ਲਾਈਕ ਕਰ ਲਿਓ। ਧੰਨਵਾਦ।